ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਕਰਕੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ।
ਵਧੀਆ ਬਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਦੇ?
ਨੇੜੇ ਆਪਾਂ ਨੂੰ ਰਾਮਪੁਰਾ ਸ਼ਹਿਰ ਆ, ਇਧਰੋਂ ਵੀਰੇ ਸਲਾਪੁਰਾ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ, ਰਾਤ ਸੂਈ ਹੈ ਬਈ।
ਰਾਤ ਹੀ ਸੂਈ ਹੈ।
ਹਾਂ, ਠੰਡੀ ਸੀਲ ਲੈ ਬਈ।
ਠੀਕ ਆ। ਠੰਡੀ ਸੀਲ ਪੂਰੀ ਹੈ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ,
ਥਣ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਬਹੁਤ ਚੰਗਾ ਥਣ ਬਈ ਯਾਰ। ਲੈ ਆ, ਇੰਨਾ ਹੀ ਮੂਹਰੇ ਆ ਬਈ। ਲੈ
ਆਰਡਰ ਬਾਈ ਮੂੰਹ ਤੋਂ ਵੀ ਚੈੱਕ ਕਰਵਾਉਣਾ, ਕਮਾਲ ਦਾ ਆਰਡਰ ਲੈ, ਕੱਲਾ ਕੱਲਾ ਥਣ। ਚਵਾਈ ਕਿਵੇਂ ਹੈ?
ਬਾਹਲੀ ਚੰਗੀ ਆ ਬਈ ਚਵਾਈ ਦਾ, ਠੀਕ ਆ।
ਬਾਹਲੀ ਚੰਗੀ ਹੈ। ਠੀਕ ਠੀਕ ਆ।
ਪੂਰੇ ਕੱਦ ਕਾਠ ਵਾਲੀ ਵੱਛੀ ਆ।
ਬੱਚਾ ਕੀ ਦੇਤਾ?
ਬੱਚਾ ਦੇ ਦਾ ਮਗਰ ਤਾਂ ਬਈ।
ਠੀਕ ਆ ਬਾਈ, ਚੰਗੀ ਆ ਬੜ, ਫੁੱਲ ਕੱਦ ਕਾਠ ਵਾਲੀ ਆ, ਥਣ ਚੰਗਾ, ਆਰਡਰ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਕਿਆ ਬਾਤਾਂ ਨੇ ਬਾਈ। ਤੇ ਇਧਰੋਂ ਵੀ ਦਿਖਾ ਨੇ ਵੀ ਨਾੜਾਂ ਨੂੰ।
ਲੇਵਾ ਦਾ ਇਧਰੋਂ ਵੀ ਡਾਕਟਰ ਉਹ ਨਹੀਂ ਮਗਰ ਮੂਹਰ ਲੇਵਾ ਆ ਨਹੀਂ ਲੇੜ ਦੀ ਥੋੜੀ ਆ।
ਹੂੰ, ਠੀਕ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਦ ਵੱਡ, ਰੰਗ ਰੂਪ ਚੰਗਾ ਬਾਈ ਬੜ ਦਾ, ਫੇਸ ਬਿਊਟੀ ਵੀ ਕਮਾਲ ਦੀ ਆ ਬਾਈ।
ਮੂੰਹ ਆ ਮੂੰਹ ਆ ਬਹੁਤ ਸੋਹਣਾ ਡਾਕਟਰ ਦਾ।
ਹਾਂ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਚੰਗਾ ਗਾ। ਤੇ ਕੀ ਮੁੱਲ ਕਰਿਆ ਬਾਈ ਫਿਰ ਇਹਦਾ?
ਮੁੱਲ ਡਾਕਟਰ ਦਾ ਬਹੱਤਰ ਹਜ਼ਾਰ ਰੁਪਏ ਆ।
ਕਿੰਨਾ?
ਬਹੱਤਰ ਹਜ਼ਾਰ ਬਈ।
ਬਹੱਤਰ ਹਜ਼ਾਰ ਰੁਪਏ।
ਹਾਂ ਕਰਦਾ ਬਈ, ਠੰਡੀ ਸੀ ਲੈਣੀ ਲੈ ਆਈ ਬਈ।
ਮਾਨਤਾਨ ਹੋ ਜੀ ਬਾਈ? ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਸੀ।
ਲੈ
ਲੈ ਚਵਾਈ ਬਹੁਤ ਚੰਗੀ ਹੈ ਨਾ।
ਚਵਾਈ ਤਾਂ ਬਹੁਤ ਚੰਗੀ ਡਾਕਟਰ।
ਲੈ ਕਿਆ ਬਾਤ ਆ ਬਾਈ, ਚਵਾਈ ਬਹੁਤ ਚੰਗੀ ਹੈ। ਲੈ ਹੂੰ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਪਿਛਾ ਦੇਖ ਪਿਛਲੇ ਥਣਾਂ ਦੀ ਵੀ ਚਵਾਈ ਪੂਰੀ।
ਲੈ ਮਗਰ ਅੰਦਰ ਖੜ ਕੇ ਮਾਰਦਾ ਧਾਰਾਂ ਦਾ ਕੋਈ ਚੱਕਰ ਨੀ ਡਾਕਟਰ।
ਹਾਂ, ਕੋਈ ਚੱਕਰ ਨਹੀਂ। ਮੁੱਲ ਬਹੱਤਰ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਲੇਵਾ ਲੂਆ ਬਹੁਤ ਆ ਬੱਚੀ ਨੂੰ।
ਕਿੰਨਾ ਕੁ ਹਾਂ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਥੋੜਾ ਜਿਹਾ ਸੂਆ ਮੰਨਿਆ ਬੈਠਦਾ, ਹੋਰ ਨੀ ਕੋਈ ਚੱਕਰ ਡਾਕਟਰ। ਦੁੱਧ ਤਾਂ ਪੱਚੀ ਕਿਲੋ ਦੂ ਡਾਕਟਰ ਆਰਾਮ ਦੇ ਨਾਲ।
ਠੀਕ ਆ, ਪੱਚੀ ਲੀਟਰ ਦੁੱਧ ਦੀ ਬਾਈ ਕਹਿੰਦਾ।
ਵੱਡੀ ਵੱਡੀ ਬਹੁਤ ਆ, ਲੇਵਾ ਥਣ ਬਹੁਤ ਜ਼ਿਆਦਾ ਬੱਚੀ ਨੂੰ।
ਹਾਂ, ਕੱਦ
ਪਲੂਨ ਦਾ ਚੌਵੀ ਪੱਚੀ ਕਿਲੋ ਉਹਨਾਂ ਨੇ ਮਾਲਕਾਂ ਨੇ ਦੱਸਿਆ ਦਿੱਤਾ ਬਈ ਯਾਰ।
ਠੀਕ ਆ,
ਥਾਂ ਲਿਆ ਦੇਖ ਇੰਨਾ ਉਹਨਾਂ ਹੀ ਮਗਰ ਉਹਨਾਂ ਹੀ ਮੂਹਰੇ ਇਧਰੋਂ।
ਠੰਡੀ ਸੀਲ ਬਹੁਤ ਆ ਨਾ।
ਬਾਹਲੀ ਠੰਡੀ ਸੀ ਲਾ ਬਈ।
ਹੂੰ, ਆਰਡਰ ਬਹੁਤ ਚੰਗਾ, ਥਣ ਬਹੁਤ।
ਲੈ ਮਗਰ ਵੀ ਪੱਟਾਂ ਦਾ ਉਹਨੇ ਫਿਰ ਮੂਹਰੇ ਵੀ ਉਦੋਂ।
ਸਹੀ ਗੱਲ ਆ ਬਈ, ਇੱਕੋ ਜਿਹਾ ਲੇਵਾ ਚਾਰ ਸਪੇਰੇ।
ਲੈ ਬਾਕੀ ਦੇ ਦੋ ਪੰਜ ਚਾਰ ਦਿਨ ਖਾ ਪੀ ਕੇ ਹੋਰ ਹੀ ਬਣ ਜਾਣਾ ਬਾਹਰ ਨੇ ਤਾਂ।
ਹੂੰ, ਸਹੀ ਗੱਲ ਆ ਬਈ, ਧਾਰਾਂ ਮਾਰਦੇ ਕੋਈ ਚੱਕਰ ਨਹੀਂ ਬਈ, ਚੰਗੀ ਆ ਬੜ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ।
ਧਾਰਾਂ ਮਾਰ ਕੇ ਦਿਖਾ ਲੈ, ਧਾਰਾਂ ਧੁਰਾਂ ਨਹੀਂ ਕੋਈ ਚੱਕਰ। ਲੈ ਲੈ ਬੱਚਾ ਛੱਡ ਨਾ ਛੱਡ, ਕੋਈ ਚੱਕਰ ਹੀ ਨਹੀਂ।
ਧਾਰਾਂ ਬਾਈ ਕਹਿੰਦਾ ਮਾਰ ਕੇ। ਅੱਛਾ ਠੀਕ ਆ।
ਉਹ ਨੀ ਗੱਲ ਹੈਗੀ।
ਹੂੰ, ਚਵਾਈ ਰਖਾ ਦਈਏ।
ਚਵਾਈ ਜੋ ਇੱਕ ਨੰਬਰ ਹੋਊ।
ਲੈ ਚਵਾਈ ਬਹੁਤ ਚੰਗੀ ਆ ਨਾ।
ਬਾਹਲੀ ਨਹੀਂ ਆ ਚੰਗੀ ਚਵਾਈ ਡਾਕਟਰ।
ਹੂੰ, ਜਿਵੇਂ ਮਰਜ਼ੀ ਬਈ ਧਾਰਾਂ ਮਾਰੀ ਚੱਲ ਕੇ।
ਐ ਨੀ ਕਹਿ ਨਹੀਂ ਖੁੱਲਾ ਦੁੱਧ ਦੇਣਾ ਬੱਚੇ ਨਾਲ।
ਹੂੰ, ਸਹੀ ਗੱਲ ਆ।
ਲੈ
ਤੇ ਪਿਛਲੇ ਥਣਾਂ 'ਚ ਵੀ ਲੈ ਚਵਾਈ ਰਖਾ ਨੇ। ਕਿਆ ਬਾਤ।
ਥਣ ਵੀ ਬਾਹਲਾ ਚੰਗਾ, ਮੂਠੀ ਆ ਗੁਲਾਬੀ ਦਾ ਲੈ।
ਹੂੰ, ਸਹੀ ਗੱਲ ਆ। ਓਕੇ ਆ ਬਈ, ਚਵਾਈ ਚਵੂਈ ਚੰਗੀ ਆ, ਕਰਮ ਵਾਲੀ ਦੀ ਕੱਦ ਵੱਡ ਚੰਗਾ।
ਜਿੰਨੀ ਮਰਜ਼ੀ ਚੋਈ ਚਲਾਏ ਨਹੀਂ ਤੇ
ਹਾਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹੈ ਨਾ।
ਜਦ ਜਵਾਕ ਚੋਲੇ ਇੰਨੀ ਪੋਲੇ ਠੰਡੀ ਸੀ ਲੈ।
ਠੀਕ ਆ ਬਾਈ।
ਲੈ
ਹੂੰ, ਓਕੇ ਆ ਬਾਈ। ਮੁੱਲ ਆ ਜਿਹੜਾ ਇਹਦਾ ਬਹੱਤਰ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਹੋ ਜੂ।
ਥਾਂ ਲਿਆ ਬਹੁਤ ਬੱਚੀ ਨੂੰ।
ਹਾਂ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।